ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਪਿੰਡ ਬਾਈ ਹਰਦੀਪ ਸਿੰਘ ਮਾਨ ਕੋਲੇ, ਕਲਾਕਾਰ ਕੋਲੇ ਬੈਠੇ ਆ ਤੇ ਬਾਈ ਕੋਲੇ ਅੱਜ ਫੇਰ ਮੌਕਾ ਮਿਲਿਆ ਤੇ ਅੱਜ ਬਾਈ ਨੇ ਵਧੀਆ ਕੋਈ ਗੀਤ ਲਿਖਿਆ, ਦੋ ਗੀਤ ਲਿਖੇ ਐ ਤੇ ਬਾਈ ਨੂੰ ਪੁੱਛਾਂ ਵੀ ਗੀਤ ਕਿਹੜੇ ਕਿਹੜੇ ਲਿਖੇ ਐ ਤੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ ਵੀ ਅੱਜ ਕੀ ਸੁਣਾਓਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਅੱਜ ਗੀਤ ਕਿਹੜੇ ਲਿਖੇ ਆ ਤੇ ਕਿਹੜੇ ਆਧਾਰ ਤੇ ਲਿਖਿਆ, ਕਿਵੇਂ ਲਿਖਿਆ, ਦੱਸਿਓ।
ਗੀਤ ਇੱਕ ਤਾਂ ਲੀਡਰਾਂ ਦਾ ਪੇਸ਼ ਕਰਾਂਗੇ।
ਅੱਛਾ ਜੀ।
ਜਿਵੇਂ ਲੀਡਰਾਂ ਨੇ ਪੰਜਾਬ ਨੂੰ ਲੁੱਟ ਲਿਆ।
ਠੀਕ ਹੈ ਜੀ।
ਕੁਛ ਨਹੀਂ ਛੱਡਿਆ ਪੰਜਾਬ 'ਚ।
ਹਾਂਜੀ ਹਾਂਜੀ।
ਤੇ ਇੱਕ ਗੀਤ ਆਪਾਂ ਪੇਸ਼ ਕਰਾਂਗੇ ਫੁਕਰੇ ਬੰਦੇ।
ਹਾਂ, ਫੋਕਰੇ ਬੰਦੇ ਬਹੁਤ ਹੈ।
ਹਾਂ, ਫੁਕਰੇ ਬੰਦੇ ਦੀਆਂ ਨਿਸ਼ਾਨੀਆਂ ਲਿਖੀਆਂ ਵੀ ਕੀ ਕੀ ਨਿਸ਼ਾਨੀਆਂ, ਉਹ ਵੀ ਆਪਾਂ ਪੇਸ਼ ਕਰਾਂਗੇ।
ਹਾਂਜੀ। ਹਾਂ, ਠੀਕ ਹੈ।
ਪਹਿਲਾਂ ਆਪਾਂ ਗੀਤ ਪੇਸ਼ ਕਰਦੇ ਹਾਂ ਲੀਡਰਾਂ ਦਾ।
ਹਾਂਜੀ। ਹਾਂ, ਲੀਡਰਾਂ ਦਾ ਸੁਣਾ, ਫਿਰ ਫੋਕਰਿਆਂ ਦਾ ਬਾਈ ਜੱਚ ਕੇ ਸੁਣਾਈ ਚੰਗਾ।
ਹੂੰ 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 ਪਹਿਲਾਂ ਲੀਡਰਾਂ ਦਾ ਗੀਤ ਪੇਸ਼ ਕਰਦੇ ਹਾਂ।
ਪਹਿਲਾਂ ਲੀਡਰਾਂ ਦਾ ਸੁਣਾ ਦਿਓ।
ਕੁਛ ਨਹੀਂ ਛੱਡਿਆ, ਖਾ ਗਏ ਲੁੱਟ ਕੇ।
ਹਾਂਜੀ।
ਤੇ ਇਹਨਾਂ ਨੇ ਬਾਰੀ ਬੰਨੀ ਹੋਈ ਹੈ।
ਹਾਂਜੀ।
ਤੇ ਪਹਿਲਾਂ ਕਾਂਗਰਸੀ ਤੇ ਅਕਾਲੀ ਲੋਕਾਂ ਨੇ ਪਰਖ ਲਏ ਸੀ, ਫੇਰ ਆਹ ਲਿਆਂਦੇ ਸੀ ਝਾੜੂ ਵਾਲੇ, ਆਮ ਇਹਨਾਂ ਨੇ ਵੀ ਕੁਛ ਨਹੀਂ ਕਰਿਆ।
ਹਾਂਜੀ। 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 ਝਾੜੂ ਵਾਲੇ, ਆਮ ਆਦਮੀ ਪਾਰਟੀ ਆ ਗਈ। ਇਹਨਾਂ ਨੇ ਕੁਝ ਨਹੀਂ ਕਰਿਆ, ਖਾ ਗਏ ਜਾਂ ਵੱਟ ਕੇ।
ਹਾਂ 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 ਇਹ ਗੀਤ ਮੈਂ ਪੇਸ਼ ਕਰਦਾ।
ਹਾਂਜੀ।
ਇਹਨਾਂ ਤੇ ਬੜੀਆਂ ਉਮੀਦਾਂ ਸੀ ਵੀ ਇਹ ਕੁਛ ਕਰਨਗੇ, ਇਹਨਾਂ ਨੇ ਵੀ ਕੁਛ ਨਹੀਂ ਕਰਿਆ।
ਹਾਂਜੀ। ਹਾਂਜੀ।
ਤੇ ਲਓ ਪੇਸ਼ ਕਰਦਾ ਗੀਤ, ਧਿਆਨ ਦੇਣਾ।
ਹਾਂ, ਸੁਣਾਓ ਜੀ।
ਮਖਮਲੀ ਗਦੈਲਿਆਂ ਤੇ ਪੈਣ ਵਾਲਿਓ, ਮਖਮਲੀ ਗਦੈਲਿਆਂ ਤੇ ਪੈਣ ਵਾਲਿਓ, ਏਸੀ ਕਮਰਿਆਂ 'ਚ ਰਹਿਣ ਵਾਲਿਓ, ਏਸੀ ਕਮਰਿਆਂ 'ਚ ਰਹਿਣ ਵਾਲਿਓ, ਨਾ ਤੁਸੀਂ ਮਿਹਨਤ ਸਾਡੀ ਦਾ, ਨਾ ਤੁਸੀਂ ਮਿਹਨਤ ਸਾਡੀ ਦਾ ਮੁੱਲ ਪਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ। ਲੋਕ ਹਲੇ ਵੀ ਨੀ ਇਹਨਾਂ ਪਿੱਛੇ ਜਾਣੋਂ ਹਟਦੇ, ਲੋਕ ਹਲੇ ਵੀ ਨੀ ਇਹਨਾਂ ਪਿੱਛੇ ਜਾਣੋਂ ਹਟਦੇ, ਚਮਚੇ ਇਹਨਾਂ ਦੀਆਂ ਲਾਲਾਂ ਚੱਟਦੇ, ਚਮਚੇ ਇਹਨਾਂ ਦੀਆਂ ਲਾਲਾਂ ਚੱਟਦੇ।
ਵਾਹ ਜੀ।
ਕੀ ਸਿਰ 'ਚ ਲੋਕਾਂ ਦੇ, ਕੀ ਸਿਰ 'ਚ ਲੋਕਾਂ ਦੇ ਤੁਸੀਂ ਪਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ।
ਵਾਹ ਜੀ ਵਾਹ।
ਬਾਰੀ ਵੱਟੇ ਇੰਡੀਆ ਨੂੰ ਖਾ ਗਏ ਲੁੱਟ ਕੇ, ਬਾਰੀ ਵੱਟੇ ਇੰਡੀਆ ਨੂੰ ਖਾ ਗਏ ਲੁੱਟ ਕੇ, ਰੱਖਤੀਆਂ ਦੇਸ਼ ਦੀਆਂ ਜੜ੍ਹਾਂ ਪੁੱਟ ਕੇ। ਬਾਰੀ ਵੱਟੇ ਪੰਜਾਬ ਨੂੰ ਖਾ ਗਏ ਲੁੱਟ ਕੇ, ਰੱਖਤੀਆਂ ਦੇਸ਼ ਦੀਆਂ ਜੜ੍ਹਾਂ ਪੁੱਟ ਕੇ, ਰੱਖਤੀਆਂ ਪੰਜਾਬ ਦੀਆਂ ਜੜ੍ਹਾਂ ਪੁੱਟ ਕੇ। ਪੈਸਾ ਬਾਹਰਲੀਆਂ ਬੈਂਕਾਂ 'ਚ ਖਪਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ, ਤੁਸੀਂ ਲੋਕਾਂ ਨੂੰ ਪਾਗਲ ਬਣਾਇਆ ਲੀਡਰੋ।
ਛਿੱਤਰ ਪਿੰਡਾਂ 'ਚ, ਛਿੱਤਰ ਪਿੰਡਾਂ 'ਚ ਹੁਣ ਸੋਡੇ ਪੈਣਗੇ, ਛਿੱਤਰ ਪਿੰਡਾਂ 'ਚ ਹੁਣ ਸੋਡੇ ਪੈਣਗੇ, ਲੋਕ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਗੇ।
ਹਿਸਾਬ ਲੈਣਗੇ।
ਛਿੱਤਰ ਪਿੰਡਾਂ 'ਚ ਹੁਣ ਸੋਡੇ ਪੈਣਗੇ, ਲੋਕ ਕੱਲੀ ਕੱਲੀ ਗੱਲ ਦਾ ਹਿਸਾਬ ਲੈਣਗੇ। ਸਾਡਾ ਜਾਗਣ ਦਾ ਵੇਲਾ, ਸਾਡਾ ਜਾਗਣ ਦਾ ਵੇਲਾ ਹੁਣ ਆਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ।
ਮੂਰਖ ਬਣਾਇਆ ਲੀਡਰ
ਚੜ੍ਹ ਸਿੰਘ ਮੌੜਾਂ ਵਾਲਾ ਲਿਖੇ ਸੱਚੀਆਂ, ਚੜ੍ਹ ਸਿੰਘ ਮੌੜਾਂ ਵਾਲਾ ਲਿਖੇ ਸੱਚੀਆਂ, ਤਾਂ ਹੀ ਸਰਕਾਰਾਂ ਉਹਦੇ ਤੇ ਮੱਚੀਆਂ, ਤਾਂ ਹੀ ਸਰਕਾਰਾਂ ਉਹਦੇ ਤੇ ਮੱਚੀਆਂ। ਤੁਸੀਂ ਭਾਈ ਨਾਲ ਭਾਈ, ਤੁਸੀਂ ਭਾਈ ਨਾਲ ਭਾਈ ਲੜਾਇਆ ਲੀਡਰੋ, ਲੋਕਾਂ ਨੂੰ ਮੂਰਖ ਬਣਾਇਆ ਲੀਡਰੋ, ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰੋ,
ਰੋ ਬਣਾਇਆ ਲੀਡਰ। ਵਾਹ ਜੀ ਵਾਹ, ਕਿਆ ਬਾਤ ਹੈ! ਤੁਸੀਂ ਲੋਕਾਂ ਨੂੰ ਮੂਰਖ ਬਣਾਇਆ ਲੀਡਰ।
ਬਣਾਇਆ ਲੀਡਰੋ।
ਬਾਈ ਹਾਂ ਹਾਂ, ਇਹ ਲੋਕਾਂ ਨੂੰ ਮਤਲਬ ਕਿ ਇੱਕ ਦੂਜੇ ਨੂੰ ਪਾੜੀ ਜਾਂਦੇ ਆ।
ਇਹ ਇਕੱਠੇ ਹੀ ਹੈ ਜੀ ਸਾਰੇ, ਆਥਣੇ ਇੱਕ ਟੇਬਲ ਤੇ ਬਹਿ ਕੇ ਦਾਰੂ ਪੀਂਦੇ ਆ, ਸਾਰੇ ਇਕੱਠੇ ਆ, ਲੋਕਾਂ ਨੂੰ ਲੜਾਉਂਦੇ ਆ। ਹਾਂਜੀ ਹਾਂ,
ਵਧੀਆ ਗੀਤ ਲੱਗਿਆ, ਬਾਈ ਨੇ ਬਹੁਤ ਸੋਹਣਾ ਲਿਖਿਆ ਹੈ। ਬਾਈ ਜੇ ਤੁਹਾਨੂੰ ਗੀਤ ਚੰਗਾ ਲੱਗਿਆ, ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਬਾਈ।
ਧੰਨਵਾਦ।
ਧੰਨਵਾਦ ਬਾਈ ਸਾਰਿਆਂ ਦਾ।